ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਜੀ ਤੁਹਾਡਾ ਸਾਡੇ ਚੈਨਲ ਤੇ। ਸੋ ਅੱਜ ਦਾ ਵਲੌਗ ਹੈਗਾ ਜੀ ਸਾਵਲਜੋਤ ਸਿੰਘ ਜੀ ਤੇ ਅੱਜ ਸਕੂ ਅਕੈਡਮੀ ਦੇ ਵਿੱਚ ਹੈਗਾ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀ ਸੈਲੀਬ੍ਰੇਸ਼ਨ। ਸੋ ਅੱਜ ਮੈਂ ਜਾਣਾ ਉੱਥੇ, ਤੇ ਜਿਵੇਂ ਕਿ ਹਰ ਸਾਲ ਦੀ ਤਰ੍ਹਾਂ ਤੁਸੀਂ ਦੇਖਦੇ ਹੀ ਕਿ ਅਸੀਂ ਜਾਂਦੇ ਹਾਂ, ਮੈਂ ਜਾਂਦੀ ਹਾਂ, ਤੇ ਕਿਉਂਕਿ ਬੱਚਿਆਂ ਨੇ ਪਾਰਟੀਸਪੇਟ ਕਰਨਾ ਹੁੰਦਾ ਤੇ ਫਿਰ ਜਾਣਾ ਪੈਂਦਾ। ਤੇ ਵੈਸੇ ਸਾਵਲ ਮੈਨੂੰ ਕਹਿ ਗਿਆ, ਮੰਮਾ ਵਲੌਗ ਨਾ ਬਣਾਇਓ। ਮੈਂ ਕਿਹਾ ਠੀਕ ਆ। ਮੈਂ ਕਿਹਾ ਉਹ ਕਿਉਂ? ਕਹਿੰਦਾ ਬਸ ਇਸ ਤਰ੍ਹਾਂ ਹੀ। ਤੇ ਮੈਂ ਕਿਹਾ ਮੈਂ ਆਉਂਦੀ ਨਹੀਂ। ਕਹਿੰਦਾ ਨਹੀਂ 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 ਨਹੀਂ, ਆਉਣਾ ਤੁਸੀਂ ਜ਼ਰੂਰ ਆਉਣਾ ਜ਼ਰੂਰ ਆ। ਤੇ ਮੈਂ ਕਿਹਾ ਵੀ ਜੇ ਮੈਂ ਆਈ ਤੇ ਮੈਂ ਵਲੌਗ ਤੇ ਬਣਾਉਣਾ ਆ। ਤੇ ਸੋ ਹੈ ਨਾ, ਕਈ ਬੱਚੇ ਵੀ ਕਹਿੰਦਾ ਮੈਨੂੰ ਹੁਣ ਹਰ ਰੋਜ਼ ਸੁਣਨਾ ਪੈਂਦਾ, ਅੱਛਾ ਇਹਨਾਂ ਦਾ ਚੈਨਲ ਆ, ਇਹਨਾਂ ਦਾ ਚੈਨਲ। ਤੇ ਮੈਂ ਕਿਹਾ ਚੰਗੀ ਗੱਲ ਆ, ਸਬਸਕ੍ਰਾਈਬਰ ਆਉਂਦੇ ਆ, ਮਾੜੀ ਗੱਲ ਥੋੜ੍ਹੀ ਆ। ਸੋ ਪਤਾ ਨਹੀਂ ਉਹਨੂੰ ਕਿਉਂ ਇੰਝ ਫੀਲ ਜਿਹਾ ਹੁੰਦਾ, ਮੈਨੂੰ ਆਪ ਨਹੀਂ ਸਮਝ ਲੱਗਦੀ ਕਿਉਂ ਬੱਚੇ। ਤੇ ਸੋ ਕਈ ਲੋਕ ਸਾਨੂੰ ਪੁੱਛਦੇ ਆ ਕਿ ਤੁਸੀਂ ਚੈਨਲ ਕਿੱਦਾਂ ਬਣਾਇਆ, ਸਾਨੂੰ ਵੀ ਦੱਸੋ, ਅਸੀਂ ਵੀ ਬਣਾਉਣਾ ਹੈ ਨਾ। ਤੇ ਪਰ ਵਰੁਣ ਨੂੰ ਨਹੀਂ ਕੋਈ ਪ੍ਰੋਬਲਮ, ਪਰ ਸਾਵਨ ਨੂੰ ਥੋੜ੍ਹੀ ਜਿਹੀ ਹੁੰਦੀ, ਪਤਾ ਨਹੀਂ ਕਿਉਂ ਹੁੰਦੀ ਆ। ਸੋ ਚਲੋ ਆਪਾਂ ਚੱਲਦੇ ਹਾਂ ਹੁਣ ਉਹਨਾਂ ਦੇ ਸਕੂਲ ਅਕੈਡਮੀ 'ਚ, ਤੇ ਪ੍ਰੋਗਰਾਮ ਜਿਹੜਾ ਸਵੇਰੇ ਸ਼ੁਰੂ ਹੋ ਜਾਣਾ ਸੀ, ਸ਼ਾਇਦ ਨੌ ਵਜੇ ਦਾ ਟਾਈਮ ਆ, ਪਤਾ ਨਹੀਂ, ਤਾਂ ਹੁਣ ਸਾਢੇ ਨੌ ਹੋ ਗਏ ਆ ਤੇ ਦਸ ਕੁ ਵਜੇ ਤੱਕ ਮੈਂ ਪਹੁੰਚ ਜਾਣਾ। ਤੇ ਚਲੋ ਜੀ, ਜਿਨ੍ਹਾਂ ਨੇ ਜਿਨ੍ਹਾਂ ਨੇ ਕੀਰਤਨ ਸੁਣਨਾ, ਬਾਕੀਆਂ ਨੇ ਤਾਂ ਹੁਣੇ ਭੱਜ ਜਾਣਾ। ਜਿਨ੍ਹਾਂ ਨੇ ਕੀਰਤਨ ਸੁਣਨਾ ਜਾਂ ਬੱਚਿਆਂ ਦਾ ਪ੍ਰੋਗਰਾਮ ਵੇਖਣਾ, ਉਹ ਤਾਂ ਸਾਡੇ ਨਾਲ ਬਣੇ ਰਹਿਣਗੇ, ਜਿਨ੍ਹਾਂ ਨੇ ਨਹੀਂ ਵੇਖਣਾ ਉਹ ਤਾਂ ਹੁਣੇ ਚੱਲ ਜਾਣੇ ਆ। ਸੋ ਅੱਜ ਤੇ ਹੁਣ ਉਹਦੇ ਸਕੂਲ ਦਾ ਮੈਂ ਤੁਹਾਨੂੰ ਫੰਕਸ਼ਨ ਹੀ ਦਿਖਾਉਣਾ ਆ, ਸੈਲੀਬ੍ਰੇਸ਼ਨ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀ। ਸੋ ਸ਼ਾਮ ਤੱਕ ਇਹ ਪ੍ਰੋਗਰਾਮ ਚੱਲਣਾ ਆ, ਤੇ ਚਲੋ ਜੀ ਚੱਲਦੇ ਆ ਫਿਰ। ਲਓ ਜੀ, ਆਉਂਦਿਆਂ ਪਹਿਲੋਂ ਚਾਹ ਦਾ ਲੰਗਰ ਛਕੋ। ਬੱਚਿਆਂ ਦੇ ਹੱਥਾਂ ਨਾਲ ਬਣੀ ਬਹੁਤ ਹੀ ਵਧੀਆ ਰੰਗੋਲੀ।
ਹਰ ਅੰਤਰ ਨਹੀਂ, ਨਾਨਕ ਸਾਚੀ ਮਾਨ।
ਏਕ ਭਗਤ ਭਗਵਾਨ, ਜਹ ਪ੍ਰਾਨੀ ਕੈ ਨਾਹਿ ਮਨ।
ਜੈਸੈ ਸੁਕਰ ਸੁਆਨ, ਨਾਨਕ ਮਾਨੋ ਤਾਹੇ ਤਨ।
ਸੁਆਮੀ ਕੋ ਗ੍ਰਹਿ ਜੋ ਸਦਾ, ਸੁਆਨ ਤਜਤ ਨਹੀਂ ਨੇਤ।
ਨਾਨਕ ਇਹ ਵਿਦ ਹਰ ਭਜੋ, ਇਕ ਮਨ ਹੋਏ ਇਕ ਚਿੱਤ। ਤੁਮਰੇ ਹਾਥ ਮੈਂ ਤੁਮ ਹੀ ਹੋਤ ਸਹਾਏ।
ਸੰਗ ਸਖਾ
ਸਭ ਤਜ ਗਏ, ਕੋ ਨ ਨਿਭਿਓ ਸਾਥ। ਕਹੋ ਨਾਨਕ ਇਹ ਬਿਪਤ ਮੈਂ ਟੇਕ ਏਕ ਰਘੁਨਾਥ। ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ। ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰ ਮੰਤ। ਰਾਮ ਨਾਮ ਉਰ ਮੈਂ ਗਇਓ, ਜਾ ਕੈ ਸਮ ਨਹੀਂ ਕੋਏ। ਜਹ ਸਿਮਰਤ ਸੰਕਟ ਮਿਟੈ, ਦਰਸ ਤੁਹਾਰੋ ਹੋਏ।
ਬੱਚਿਆਂ ਪਾਸੋਂ ਕੀਰਤਨ ਸਰਵਣ ਕਰਨਗੀਆਂ। ਸਭ ਤੋਂ ਪਹਿਲਾਂ ਕਲਾਸ ਟੂ ਦੇ ਬੱਚੇ ਤੁਹਾਨੂੰ ਕੀਰਤਨ ਸਰਵਣ ਕਰਾਉਣਗੇ।
ਆਪਣੀ ਕਿਰਪਾ ਧਾਰ, ਜਗਤ ਚਲੰਦਾ ਰੱਖ ਲੈ। ਆਪਣੀ ਕਿਰਪਾ ਧਾਰ, ਜਿਤ ਦੁਆਰੇ ਊਪਰੇ ਤਿਤ ਤੇਰੇ ਵਾਰ। ਜਿਤ ਦੁਆਰੇ ਊਪਰੇ ਤਿਤ ਤੇਰੇ ਵਾਰ। ਜਗਤ ਚਲੰਦਾ ਰੱਖ ਲੈ, ਆਪਣੀ ਕਿਰਪਾ ਧਾਰ। ਜਗਤ ਚਲੰਦਾ ਰੱਖ ਲੈ, ਆਪਣੀ ਕਿਰਪਾ ਧਾਰ। ਵਾਹਿਗੁਰੂ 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 ਵਾਹਿਗੁਰੂ।
ਤਨ ਲਿਖਾਰੀ ਨਾਨਕਾ, ਜਿਨ ਜਾਮ ਲਿਖਾਇਆ ਸਚ। ਤਨ ਲਿਖਾਰੀ ਨਾਨਕਾ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਚਾਰ ਸਾਹਿਬਜ਼ਾਦਿਆਂ ਦੇ ਨਾਂ: ਬਾਬਾ ਅਜੀਤ ਸਿੰਘ ਜੀ, ਬਾਬਾ ਜਵਾਹਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ। ਗੁਰਪ੍ਰਸਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਨਾ ਮਨ ਦਾ ਸੱਚਾ, ਸਵੇਰੇ ਉੱਠ ਕੇ ਫਤਿਹ ਬੁਲਾਵਾਂ, ਵੱਡਿਆਂ ਤੋਂ ਆਸ਼ੀਸ਼ ਮੈਂ ਪਾਵਾਂ, ਹਰ ਰੋਜ਼ ਜਾਵਾਂ ਹਰਮੰਦਰ, ਮੱਥਾ ਟੇਕਾਂ ਜਾ ਕੇ ਅੰਦਰ, ਪੜ੍ਹ ਲਿਖ ਕੇ ਵਿਦਵਾਨ ਬਣਾਂਗਾ, ਮੈਂ ਇੱਕ ਚੰਗਾ ਇਨਸਾਨ ਬਣਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੱਟੀ ਰੱਬੀ। ਧੁੰਦ ਮਿਟ ਗਈ ਜਗਤ ਵਿੱਚੋਂ, ਹੋਈਆਂ ਥਾਂ ਥਾਂ ਤੇ ਰੋਸ਼ਨਾਈਆਂ। ਗੁਰੂ ਨਾਨਕ ਪ੍ਰਗਟਿਆ, ਸਾਰੇ ਪੰਥ ਨੂੰ ਹੋਣ ਵਧਾਈਆਂ।
ਗੁਰੂ ਨਾਨਕ ਪ੍ਰਗਟਿਆ, ਸਾਰੇ ਪੰਥ ਨੂੰ ਹੋਣ ਵਧਾਈਆਂ।
ਤ੍ਰਿਪਤਾ ਦੀ ਗੋਦੀ ਨੂੰ ਹੈ ਬਾਗ ਹਰੀ ਨੇ ਲਾਇਆ, ਮਾਲਕ ਤ੍ਰੈਲੋਕੀ ਦਾ ਬਣ ਕੇ ਪੁੱਤਰ ਆਪ ਅੱਜ ਆਇਆ।
ਕੁੰਬੜਾਂ ਚੋਂ ਦੇਵਤਿਆਂ ਵਰਖਾ ਫੁੱਲਾਂ ਦੀਆਂ ਵਰਸਾਈਆਂ। ਗੁਰੂ ਨਾਨਕ ਪ੍ਰਗਟਿਆ, ਸਾਰੇ ਪੰਥ ਨੂੰ ਹੋਣ ਵਧਾਈਆਂ। ਗੁਰੂ ਨਾਨਕ ਪ੍ਰਗਟਿਆ, ਸਾਰੇ ਪੰਥ ਨੂੰ ਹੋਣ ਵਧਾਈਆਂ।
ਅਜੀਬ ਕੌਤਕ, ਤੇਰਾ ਸਿੱਖ ਨਾ ਹੋਵਾਂ ਤਾਂ ਕੀ ਹੋਵਾਂ? ਸਭ ਕੁਝ ਵਾਰਿਆ ਮੈਨੂੰ ਬਚਾਉਣ ਬਦਲੇ, ਫਿਰ ਸਿੱਖ ਨਾ ਹੋਵਾਂ ਤਾਂ ਕੀ ਹੋਵਾਂ? ਸੁਣ ਕੇ ਬੱਚੇ ਮਾਸੂਮ ਸ਼ਹੀਦ ਹੋ ਗਏ, ਸ਼ੁਕਰਗੁਜ਼ਾਰ ਨਾ ਹੋਵਾਂ ਤਾਂ ਕੀ ਹੋਵਾਂ? ਜ਼ਖਮੀ ਦੁਸ਼ਮਣਾਂ ਨੂੰ ਪੱਟੀ ਕਰਨ ਵਾਲਾ, ਚਰਨ ਧੋ ਨਾ ਹੋਵਾਂ ਤਾਂ ਕੀ ਹੋਵਾਂ? ਮੇਰੇ ਪ੍ਰੀਤਮਾ ਉਹਨਾਂ ਲਈ ਰਹੋ ਕਰਦਾ, ਜਿਨ੍ਹਾਂ ਸੁਣ ਕੇ ਹੁਕਮ ਵਿਸਾਰ ਛੱਡੇ, ਖਾਤਰ ਜਿਨ੍ਹਾਂ ਦੀ ਜੰਗਲੀ ਰਹੋ ਫਿਰਦਾ, ਅਨੰਦਪੁਰ ਦੇ ਸੋਹਣੇ ਮੋਨਾਰ ਛੱਡੇ। ਚਰਨ ਚੁੰਮਦੇ ਰਹੇ ਕੰਡੇ ਫੁੱਲ ਬਣ ਕੇ, ਖਾਤਰ ਹਿੰਦ ਦੀ ਸਾਰੇ ਪਿਆਰ ਛੱਡੇ। ਲੋਕ ਇੱਕ ਬਦਲੇ ਸੌ ਸੌ ਲੈਣ ਤਰਲੇ, ਤੂੰ ਤਾਂ ਚਾਰੇ ਹੀ ਦੇਸ਼ ਤੋਂ ਵਾਰ ਛੱਡੇ, ਤੂੰ ਤਾਂ ਚਾਰੇ ਹੀ ਦੇਸ਼ ਤੋਂ ਵਾਰ ਛੱਡੇ। ਕੇਸ ਸਿਰ ਉੱਤੇ ਦਾੜ੍ਹੀ ਰੱਖ ਕੇ ਤੇ ਮਰਦ ਬਣ ਕੇ ਹੋਈ ਦਲੇਰ ਜਾਂਦੇ। ਪਾਣੀ ਵਿੱਚ ਪਤਾਸੇ ਜੋ ਖੋਰ ਦਿੱਤੇ, ਪੀ ਪੀ ਕੇ ਹੋਈ ਨੇ ਸ਼ੇਰ ਜਾਂਦੇ, ਪੀ ਪੀ ਕੇ ਹੋਈ ਨੇ ਸ਼ੇਰ ਜਾਂਦੇ, ਪੀ ਪੀ ਕੇ ਹੋਈ ਨੇ ਸ਼ੇਰ ਜਾਂਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਦੀ ਤੇਰਾ ਤੇਰਾ ਤੋਲਣ ਵਾਲੇ ਪੀਰਾਂ ਦੇ ਪੀਰ ਦੀ, ਸੁਣਿਓ ਮੈਂ ਗੱਲ ਸੁਣਾਵਾਂ। ਮਹਿਤਾ ਕਾਲੂ ਘਰ ਆਇਆ, ਮਾਤਾ ਤ੍ਰਿਪਤਾ ਦਾ ਜਾਇਆ, ਪਾਂਧੇ ਕੋਲ ਪੜ੍ਹਨੇ ਪਾਇਆ, ਪਾਂਧੇ ਨੂੰ ਜਾ ਪੜ੍ਹਾਇਆ। ਦੁਨੀਆ ਤੇ ਸ਼ਾਨ ਨਿਰਾਲੀ, ਦੁਨੀਆ ਤੇ ਸ਼ਾਨ ਨਿਰਾਲੀ, ਨਾਨਕ ਦਿਲਗੀਰ ਦੀ, ਸੁਣਿਓ ਮੈਂ ਗੱਲ ਸੁਣਾਵਾਂ, ਨਾਨਕੀ ਦੇ ਵੀਰ ਦੀ, ਸੁਣਿਓ ਮੈਂ ਗੱਲ ਸੁਣਾਵਾਂ।
ਬਾਬਾ ਨਾਨਕ ਕੀ ਕਰੇ, ਤੇਰੇ ਬਾਬਾ ਨਾਨਕ ਕੀ ਕਰੇ, ਤੇਰੇ ਬਾਬਾ ਨਾਨਕ ਕੀ ਕਰੇ, ਤੇਰੇ ਬਾਬਾ ਨਾਨਕ ਕੀ ਕਰੇ।